ਜੀ, ਸਤਿ ਸ਼੍ਰੀ ਅਕਾਲ। ਅੱਜ ਤੁਹਾਡੇ ਨਾਲ ਜਿਹੜੀ ਆਪਾਂ ਗੱਲ ਕਰਨ ਆਏ ਆ, ਇਹ ਕੁਛ ਇੱਕ ਮੋਟੀਵੇਸ਼ਨਲ ਗੱਲਾਂ ਹੋਣਗੀਆਂ। ਆਪਾਂ ਨੂੰ ਕਿੱਥੇ ਕਮੀ ਰਹਿ ਜਾਂਦੀ ਹੈ, ਆਪਾਂ ਕਿਉਂ ਨਹੀਂ ਕਿਸੇ ਕੰਮ ਦੇ ਵਿੱਚ ਸਫਲ ਹੋ ਪਾਉਂਦੇ, ਕਿਹੜੀਆਂ-ਕਿਹੜੀਆਂ ਗੱਲਾਂ ਨੇ, ਆਪਾਂ ਉਹਦੇ ਬਾਰੇ ਗੱਲ ਕਰਾਂਗੇ ਤੇ ਆਪਾਂ ਕਿਹੋ ਜਿਹਾ ਇਨਸਾਨ ਬਣਨਾ। ਸਭ ਤੋਂ ਵੱਡੀ ਗੱਲ ਹੈ ਕਿਹੋ ਜਿਹਾ ਇਨਸਾਨ ਬਣਨਾ। ਤੁਹਾਡੇ ਕੋਲੇ ਵੱਡੀਆਂ ਗੱਡੀਆਂ ਨੇ, ਵੱਡੇ ਘਰ ਨੇ, ਤੁਸੀਂ ਮਹਿੰਗੇ ਮਹਿੰਗੇ ਬ੍ਰਾਂਡ ਦੇ ਸ਼ੂਜ਼ ਪਾਉਂਦੇ ਹੋ, ਮਹਿੰਗੇ ਮਹਿੰਗੇ ਬ੍ਰਾਂਡ ਦੇ ਕੱਪੜੇ ਪਾਉਂਦੇ ਹੋ, ਜੇਕਰ ਆਪਾਂ ਇੱਕ ਵਧੀਆ ਇਨਸਾਨ ਨਹੀਂ ਹੈਗੇ ਤਾਂ ਆਪਾਂ ਕੁਝ ਵੀ ਨਹੀਂ ਹੈਗੇ। ਵਧੀਆ ਇਨਸਾਨ ਦਾ ਮਤਲਬ ਇੱਥੇ ਇਹ ਨਹੀਂ ਕਿ ਕਿਸੇ ਦੀ ਨਿਗਾਹ 'ਚ ਵਧੀਆ। ਵਧੀਆ ਇਨਸਾਨ ਦਾ ਮਤਲਬ ਕਿ ਆਪਾਂ ਆਪਣੀ ਨਿਗਾਹ ਦੇ ਵਿੱਚ ਵਧੀਆ ਕਿਵੇਂ ਬਣ ਸਕਦੇ ਹਾਂ। ਦੁਨੀਆ ਦੀ ਨਿਗਾਹ ਦੇ ਨਾਲ ਕੁਝ ਵੀ ਨਹੀਂ, ਆਪਾਂ ਆਪਣੀ ਨਿਗਾਹ ਦੇ ਨਾਲ ਵਧੀਆ ਕਿਵੇਂ ਬਣ ਸਕਦੇ ਹਾਂ। ਕਿਸੇ ਨੂੰ ਵੀ ਜੱਜ ਕਰਨਾ ਉਹਦੇ ਨਾਲ ਮਿਲ ਕੇ, ਕਿਸੇ ਤੋਂ ਸੁਣ ਕੇ, ਜਾਂ ਤਾਂ ਜਾਂ ਤਾਂ ਉਹਦੇ ਨਾਲ ਆਪਾਂ ਮਿਲੀਏ, ਸਾਲ ਦੋ ਸਾਲ ਉਹਦੇ ਨਾਲ ਵਰਤੇ ਹੋਈਏ, ਫਿਰ ਤਾਂ ਆਪਾਂ ਉਹਨੂੰ ਜੱਜ ਕਰ ਸਕਦੇ ਹਾਂ। ਪਹਿਲੀ ਗੱਲ ਤਾਂ ਆਪਾਂ ਕਿਸੇ ਨੂੰ ਜੱਜ ਹੀ ਨਹੀਂ ਕਰ ਸਕਦੇ। ਹਰੇਕ ਇਨਸਾਨ ਦੇ ਅੰਦਰ ਦਸ ਵੀਹ ਆਦਮੀ ਹੁੰਦੇ ਨੇ, ਉਹਨੂੰ ਬਾਰ-ਬਾਰ ਦੇਖਾਂਗੇ, ਆਪਾਂ ਮਿਲਾਂਗੇ, ਉਹਨੂੰ ਪਤਾ ਲੱਗਦਾ ਹੈ। ਇੱਕ ਆਪਾਂ ਕਿਸੇ ਤੋਂ ਸੁਣ ਲਿਆ ਵੀ ਉਹਨੇ ਤੇਰੇ ਬਾਰੇ ਭਾਈ ਐਂ ਕਿਹਾ ਸੀ, ਤੇ ਜੇ ਆਪਾਂ ਨਾਲ ਦੀ ਨਾਲ ਰਿਐਕਟ ਕਰ ਜਾਂਦੇ ਸਾਹਮਣੇ ਵਾਲੇ ਬੰਦੇ ਤੇ, ਤਾਂ ਆਪਾਂ ਮੂਰਖ ਹਾਂ ਕਿ ਆਪਣੇ ਅੰਦਰ ਇੰਨੀ ਸਮਝ ਨਹੀਂ ਹੈਗੀ। ਆਪਣਾ ਜ਼ਿੰਦਗੀ ਦਾ ਰਿਮੋਟ ਹੈ ਜਿਹੜਾ, ਉਹ ਕਿਸੇ ਦੇ ਹੱਥ 'ਚ ਹੈ। ਆਪਾਂ ਇਹ ਰਿਮੋਟ ਆਪਦੇ ਹੱਥ 'ਚ ਰੱਖਣਾ ਹੈ। ਦੁਨੀਆ ਤੁਹਾਡੇ ਪ੍ਰਤੀ ਚਾਹੇ ਤੁਸੀਂ ਚੰਗਾ ਕਰ ਲਓ, ਚਾਹੇ ਤੁਸੀਂ ਮਾੜਾ ਕਰ ਲਓ, ਦੁਨੀਆ ਨੇ ਕਹਿੰਦੇ ਹੀ ਰਹਿਣਾ, ਚਾਹੇ ਤੁਸੀਂ ਵੱਡੇ ਤੋਂ ਵੱਡਾ ਚੰਗਾ। ਆਪਾਂ ਇਹ ਦੇਖੋ ਵੀ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਵੱਡੇ ਬਣ ਸਕਦੇ ਹਾਂ, ਮਹਾਤਮਾ ਬੁੱਧ ਜੀ ਤੋਂ ਵੱਡੇ ਬਣ ਸਕਦੇ ਹਾਂ, ਜੈਨ ਭਗਵਾਨ ਮਹਾਵੀਰ ਜੀ ਤੋਂ ਉੱਤੇ ਬਣ ਸਕਦੇ ਹਾਂ, ਗੁਰੂ ਗੋਬਿੰਦ ਸਿੰਘ ਜੀ ਤੋਂ ਉੱਪਰ ਬਣ ਸਕਦੇ ਹਾਂ? ਨਹੀਂ ਬਣ ਸਕਦੇ। ਲੋਕਾਂ ਨੇ ਤਾਂ ਉਹਨਾਂ ਨੂੰ ਨਹੀਂ ਛੱਡਿਆ ਜਿਨ੍ਹਾਂ ਨੇ ਦੇਸ਼ ਦੇ ਲਈ, ਆਪਣੇ ਲਈ ਬਹੁਤ ਕੁਝ ਕੀਤਾ। ਤਾਂ ਵੀਰੇ ਆਪਾਂ ਕੀ ਚੀਜ਼ ਆ? ਆਪਾਂ ਤਾਂ ਕੁਝ ਵੀ ਨਹੀਂ ਹੈਗੇ, ਹਨਾ? ਹੁਣ ਤੁਹਾਡੇ ਹਿਸਾਬ ਨਾਲ ਇੱਕ ਚੀਜ਼ ਦੱਸੋ, ਕਿਸੇ ਮਾਂ ਦਾ ਪੁੱਤ ਜੇਕਰ ਨਸ਼ੇ ਤੇ ਲੱਗਿਆ ਹੋਵੇ, ਜੇ ਆਪਾਂ ਉਹਨੂੰ ਛੁਡਵਾਨ ਛੁਡਵਾਈਏ ਉਹਨੂੰ ਨਸ਼ੇ ਤੋਂ, ਤੁਹਾਡੀ ਨਿਗਾਹ 'ਚ ਚੰਗਾ? ਆਪਣੀ ਨਿਗਾਹ 'ਚ ਚੰਗਾ ਹੈ। ਆਪਾਂ ਕਿਸੇ ਨੂੰ ਕੁਝ ਨਹੀਂ ਕਿਹਾ, ਲੇਕਿਨ ਆਪਣੀ ਨਿਗਾਹ 'ਚ ਚੰਗਾ ਹੈ। ਲੇਕਿਨ ਇਹੀ ਸੇਮ ਕਿਸੇ ਲਈ ਮਾੜਾ ਹੋ ਸਕਦਾ ਹੈ। ਹੁਣ ਤੁਸੀਂ ਕਹੋਗੇ ਮਾੜਾ ਕਿਵੇਂ ਹੋ ਗਿਆ ਬਈ, ਇਹ ਤਾਂ ਬਹੁਤ ਚੰਗਾ ਕੰਮ ਹੈ, ਕਿਸੇ ਦਾ ਪੁੱਤ ਜੇ ਆਪਾਂ ਨਸ਼ੇ ਤੋਂ ਛੁਡਾ ਦਈਏ ਤਾਂ ਇਹ ਬਹੁਤ ਚੰਗਾ ਕੰਮ ਹੈ। ਲੇਕਿਨ ਇਹ ਮਾੜਾ ਉਸ ਦੀ ਨਿਗਾਹ ਦੇ ਵਿੱਚ ਹੈ ਜਿਹਦੀ ਦੁਕਾਨਦਾਰੀ ਬੰਦ ਹੋ ਗਈ, ਜਿੱਥੋਂ ਉਹ ਨਸ਼ਾ ਲੈ ਕੇ ਆਉਂਦੇ ਸੀ। ਆਪਾਂ ਹੁਣ ਉਹ ਆਪਣਾ ਦੁਸ਼ਮਣ ਬਣ ਗਿਆ। ਆਪਾਂ ਤਾਂ ਨਹੀਂ ਬਣੇ ਸੀ ਨਾ, ਆਪਾਂ ਤਾਂ ਆਪਦਾ ਚੰਗਾ ਕੰਮ ਕੀਤਾ ਸੀ, ਲੇਕਿਨ ਆਪਣੇ ਦੁਸ਼ਮਣ ਬਣ ਗਏ। ਹੁਣ ਇਹ ਸੇਮ ਸਿਚੁਏਸ਼ਨ ਆਪਾਂ ਜੇਕਰ ਕਿਸੇ ਬੱਚੇ ਦਾ ਭਲਾ ਕਰ ਰਹੇ ਹਾਂ, ਗਵਰਨਮੈਂਟ ਸਕੂਲ ਦੇ ਵਿੱਚ ਆ ਜਾਂ ਕਿਸੇ ਗਰੀਬਾਂ ਦੀ ਮਦਦ ਕਰ ਰਹੇ ਹਾਂ, ਹਨਾ, ਤਾਂ ਕਈ ਲੋਕ ਇਸ ਚੀਜ਼ ਨੂੰ ਵੀ ਚੰਗਾ ਨਹੀਂ ਸਮਝਦੇ। ਠੀਕ ਹੈ? ਹੁਣ ਮੰਨ ਲਓ ਆਪਾਂ ਕੋਈ ਕਲਾਸ ਹੈ ਤੁਹਾਨੂੰ ਜਾਂ ਕੋਈ ਵੀ ਚੀਜ਼ ਹੈ, ਕੋਈ ਵੀ ਮਟੀਰੀਅਲ ਹੈ, ਕੋਈ ਵੀ ਚੀਜ਼ਾਂ ਨੇ ਤੁਹਾਨੂੰ ਫ੍ਰੀ ਪ੍ਰੋਵਾਈਡ ਕਰਵਾ ਰਹੇ ਹਾਂ, ਐਜੂਕੇਸ਼ਨ ਤੁਹਾਨੂੰ ਫ੍ਰੀ ਦੇ ਰਹੇ ਹਾਂ, ਲੇਕਿਨ ਇਹ ਉਹਨਾਂ ਦੀ ਨਿਗਾਹ 'ਚ ਮਾੜਾ ਹੋ ਜੂ ਜਿਹੜੇ ਅਕੈਡਮੀਆਂ ਚੱਲੀਆਂ ਹੋਈਆਂ ਨੇ ਵੀ ਭਾਈ ਇਹ ਫ੍ਰੀ ਦਿੰਦੇ ਪਏ ਨੇ। ਆਪਾਂ ਤਾਂ ਨਹੀਂ ਉਹਨਾਂ ਨੂੰ ਕੁਝ ਵੀ ਕਿਹਾ ਸੀ, ਲੇਕਿਨ ਉਹਨਾਂ ਦੀ ਨਿਗਾਹ 'ਚ ਮਾੜਾ ਹੋ ਜੂ। ਹਿਊਮਨ ਨੇਚਰ ਹੈ ਇਹ। ਬਟ ਆਪਾਂ ਕਿਸੇ ਨਾਲ ਕੁਝ ਵੀ ਨਹੀਂ, ਆਪਾਂ ਨੂੰ ਅੱਜ ਵੀ ਕਹਿੰਦੇ ਆ ਆਪਣਾ ਗਿਆਨ ਤਾਂ ਹਮੇਸ਼ਾ ਜ਼ੀਰੋ ਹੈ, ਆਪਾਂ ਐਦਾਂ ਹੀ ਚੱਲਦੇ ਰਹਿਣਾ ਹੈ। ਮੇਰਾ ਜਿਹੜਾ ਵੀ ਤੁਹਾਨੂੰ ਪਤਾ ਹੈ, ਜੋ ਵੀ ਗਵਰਨਮੈਂਟ ਜੋਬ ਆਪਾਂ ਪਰਮਾਤਮਾ ਦੀ ਦਇਆ ਨਾਲ ਲੱਗੇ ਹੋਏ ਆ ਪਿਛਲੇ ਅੱਠ ਸਾਲ ਤੋਂ, ਬੱਚਿਆਂ ਦੇ ਨਾਲ ਜਿੰਨਾ ਹੁੰਦਾ ਇਨਸਾਫ ਕਰਦੇ ਹਾਂ, ਉਹਨਾਂ ਨੂੰ ਪੜ੍ਹਾਉਣ ਦਾ ਯਤਨ ਪੂਰਾ ਕਰਦੇ ਜਿੰਨਾ ਕੁ ਆਪਾਂ ਨੂੰ ਗਿਆਨ ਅਤੇ ਨਵੀਆਂ ਨਵੀਆਂ ਤਕਨੀਕਾਂ ਦੇ ਨਾਲ ਪੜ੍ਹਾਉਣ ਦਾ ਯਤਨ ਕਰਦਾ। ਉਹਨਾਂ ਨੂੰ ਵੀ ਮੈਂ ਇੱਕੋ ਗੱਲ ਕਹਿਣਾ, ਪੁੱਤ ਵੀ ਵਧੀਆ ਇਨਸਾਨ ਬਣ ਜਿਓ। ਜੇ ਉਹ ਕਲਾਸ ਇੱਕ ਗਵਰਨਮੈਂਟ ਸਕੂਲ ਦੇ ਵਿੱਚ ਜਿਹੜੀ ਕੰਡੀਸ਼ਨਸ ਹੁੰਦੀ ਹੈ ਨਾ, ਉਹ ਜਾਂ ਤਾਂ ਉੱਥੇ ਪੜ੍ਹਾਉਣ ਵਾਲਾ ਟੀਚਰ ਜਾਣਦਾ ਹੁੰਦਾ ਜਾਂ ਉੱਥੋਂ ਦੇ ਪੜ੍ਹਨ ਵਾਲੇ ਬੱਚੇ ਜਾਣਦੇ ਹੁੰਦੇ ਨੇ। ਗਵਰਨਮੈਂਟ ਸਕੂਲ ਦੇ ਕਈ ਪਿੰਡਾਂ ਦੇ ਵਿੱਚ ਤਾਂ ਬੱਚੇ ਇਹੋ ਜਿਹੇ ਨੇ ਜਿਨ੍ਹਾਂ ਦੇ ਸਵੇਰੇ ਜਦੋਂ ਆਉਂਦੇ ਨੇ ਉਹ ਰੋਟੀ ਨਹੀਂ ਖਾ ਕੇ ਆਉਂਦੇ, ਕਿਉਂਕਿ ਕਈਆਂ ਦੇ ਪੇਰੈਂਟਸ ਨਹੀਂ ਹੁੰਦੇ, ਠੀਕ ਹੈ। ਸੋ ਜਦੋਂ ਹੁਣ ਪੇਰੈਂਟਸ ਨਹੀਂ ਹੈਗਾ, ਉਹਦਾ ਪਾਲਣ ਪੋਸ਼ਣ, ਉਹਨਾਂ ਦਾ ਲਾਡ ਪਿਆਰ ਉਹਨੂੰ ਕਿਵੇਂ ਮਿਲੂਗਾ? ਇਹ ਤਾਂ ਉਹੀ ਸਮਝ ਸਕਦਾ ਜਿਸ ਬੱਚੇ ਦੀ ਮਾਂ ਨਹੀਂ ਹੈਗੀ। ਉਹਨੂੰ ਛੋਟੇ ਨੂੰ ਛੋਟੇ ਬੱਚੇ ਨੂੰ ਇੰਨਾ ਨਹੀਂ ਪਤਾ ਹੁੰਦਾ, ਲੇਕਿਨ ਜਦੋਂ ਵੱਡਾ ਹੁੰਦਾ ਨਾ ਉਹਨੂੰ ਬਹੁਤ ਜ਼ਿਆਦਾ ਝਲਕਦਾ। ਵੱਡਾ ਕਿਵੇਂ ਹੋਊਗਾ ਯਾਰ, ਕਿਵੇਂ ਉਹ ਸਕੂਲ ਚ ਆਊਗਾ, ਕਿਵੇਂ ਉਹਦਾ ਜੀਅ ਲੱਗੂਗਾ? ਇੱਕ ਪਾਸੇ ਤਾਂ ਕਿਸੇ ਦੀ ਮਾਂ ਉਸ ਆਪਣੇ ਬੱਚੇ ਨੂੰ ਤਿਆਰ ਕਰਕੇ ਵਧੀਆ ਭੇਜ ਰਹੀ ਹੈ ਤੇ ਇੱਕ ਬੱਚਾ ਵਿਚਾਰਾ ਆਪ ਤਿਆਰ ਹੁੰਦਾ, ਆਪ ਕੱਪੜੇ ਪਾਉਂਦਾ। ਮਤਲਬ ਇਹ ਚੀਜ਼ਾਂ ਜਦੋਂ ਤੁਸੀਂ ਫੀਲ ਕਰੋਗੇ ਨਾ, ਤੁਹਾਨੂੰ ਫੇਰ ਪਤਾ ਲੱਗੂਗਾ ਵੀ ਕੰਡੀਸ਼ਨਾਂ ਕੀ ਨੇ। ਗਵਰਨਮੈਂਟ ਸਕੂਲ ਦੇ ਬੱਚਾ ਦੇ ਲਈ ਤਾਂ ਸਕੂਲ ਆਉਣਾ ਹੀ ਬਹੁਤ ਵੱਡਾ ਚੈਲੰਜ ਹੁੰਦਾ ਹੈ, ਕਿਉਂਕਿ ਕਈ ਵਿਚਾਰੇ ਮਾਪੇ ਨੇ ਆਪਣੇ ਨਾਲ ਲੈ ਜਾਂਦੇ ਨੇ, ਕਦੇ ਕੋਈ ਮਟਰ ਤੋੜਨ ਜਾਂਦਾ, ਕਦੇ ਕੋਈ ਨਰਮਾ ਚੁੱਕਣ ਵਗ ਗਿਆ, ਤਾਂ ਉਹਨਾਂ ਲਈ ਸਕੂਲ ਆਉਣਾ ਹੀ ਬਹੁਤ ਵੱਡਾ ਚੈਲੰਜ ਹੈ। ਫਿਰ ਵਿਚਾਰੇ ਕਈ ਬੱਚੇ ਤਾਂ ਰੋਟੀ ਲਈ ਆਉਂਦੇ ਨੇ। ਫਿਰ ਜੇ ਆਪਣੇ ਲਈ ਹੀ ਆਪਣੇ ਲਈ ਉਹ ਸਭ ਕੁਝ ਹੈ, ਠੀਕ ਹੈ। ਪੇਰੈਂਟਸ ਆਪਾਂ ਹੀ ਉਹਦੇ ਪੇਰੈਂਟਸ ਹਾਂ, ਆਪਾਂ ਹੀ ਉਹਦੇ ਅਧਿਆਪਕ ਆ, ਆਪਾਂ ਹੀ ਉਹਨੂੰ ਸਿਖਾਉਣਾ ਹੈ। ਜਿੰਨਾ ਕੁ ਉਹਨੂੰ ਸਿਖਾਤਾ ਸਿਖਾਤਾ, ਘਰੇ ਜਾ ਕੇ ਫਿਰ ਉਹੀ ਹਾਲ ਹੁੰਦਾ ਬੱਚਿਆਂ ਦਾ, ਤੇ ਕਈ ਬੱਚੇ ਤਾਂ ਸਕੂਲ ਵੀ ਨਹੀਂ ਆਉਂਦੇ, ਠੀਕ ਹੈ। ਤੇ ਬਾਕੀ ਆਪਣੇ ਗਵਰਨਮੈਂਟ ਟੀਚਰਸ ਨੂੰ ਕੰਮ ਬਹੁਤ ਹੁੰਦੇ ਨੇ, ਠੀਕ ਹੈ, ਹੋਰ ਬਹੁਤ ਐਕਸਟਰਾ ਕੰਮ ਹੋ ਜਾਂਦੇ ਨੇ। ਸੋ ਇੱਥੇ ਆਏ, ਆ ਕੇ ਉਹਨਾਂ ਨੂੰ ਪੜ੍ਹਾਇਆ, ਘੰਟਾ ਪੜ੍ਹਾ ਪਾਏ, ਦੋ ਘੰਟੇ ਪੜ੍ਹਾ ਪਾਏ, ਤਾਂ ਇਹ ਬੱਚੇ ਦੇ ਹੈ। ਹੁਣ ਇੱਕ ਥਾਂ ਤੇ ਆਪਾਂ ਪ੍ਰਾਈਵੇਟ ਸਕੂਲ ਨਾਲ ਕੰਪੈਰੀਜ਼ਨ ਕਰ ਲੈਂਦੇ ਹਾਂ, ਉੱਥੋਂ ਦੇ ਪੇਰੈਂਟਸ ਵੀ ਉਹਨਾਂ ਨੂੰ ਹਾਈਟ ਵੀ ਵਧੀਆ ਮਿਲ ਜਾਂਦੀ, ਉਹਨਾਂ ਨੂੰ ਡਾਈਟ ਵੀ ਵਧੀਆ ਮਿਲ ਜਾਂਦੀ ਹੈ, ਉਹਨਾਂ ਨੂੰ ਫਿਰ ਫਿਰ ਉਹਨਾਂ ਨੂੰ ਟਿਊਸ਼ਨ ਵੀ ਵਧੀਆ ਮਿਲ ਜਾਂਦਾ, ਫਿਰ ਉਹ ਸਾਰਾ ਦਿਨ ਬਰਡਨ। ਬਟ ਸਿਰਫ ਆਪਾਂ ਇੱਕ ਪੱਖ ਦੇਖ ਲੈਂਦੇ ਹਾਂ। ਸਾਡੇ ਗਵਰਨਮੈਂਟ ਸਕੂਲ ਦੇ ਜੇ ਤੁਸੀਂ ਪੋਜ਼ਿਟਿਵ ਬੱਚੇ ਦੇਖਣੇ ਨੇ, ਪੋਜ਼ਿਟਿਵ ਰਿਜ਼ਲਟਸ ਦੇਖਣੇ ਨੇ, ਤਾਂ ਪੋਜ਼ਿਟਿਵ ਰਿਜ਼ਲਟ ਆਪਾਂ ਕੀ ਦੇਖ ਲੈਂਦੇ ਹਾਂ? ਆਪਾਂ ਇਕੱਲੇ ਪੜ੍ਹਾਈ ਦੇ ਪੱਖ ਤੋਂ ਦੇਖ ਲੈਂਦੇ ਹਾਂ। ਪੜ੍ਹਾਈ ਦੇ ਪੱਖ ਤੋਂ ਪੜ੍ਹਾਈ ਦੇ ਪੱਖ ਤੋਂ ਵੀ ਕਿਤੇ ਮਾੜੇ ਨਹੀਂ ਹੁੰਦੇ। ਉਹਨਾਂ ਦੀ ਇਮੋਸ਼ਨਲ ਡਿਵੈਲਪਮੈਂਟ, ਉਹਨਾਂ ਦੀ ਮੋਟਰ ਸਕਿੱਲਸ ਡਿਵੈਲਪਮੈਂਟ, ਉਹਨਾਂ ਦੀ ਹੋਰ ਬਹੁਤ ਡਿਵੈਲਪਮੈਂਟ। ਕਦੇ ਵੀ ਤੁਸੀਂ ਗਵਰਨਮੈਂਟ ਸਕੂਲ ਦੇ ਬੱਚਾ ਜਿਹੜਾ ਪੜ੍ਹ ਕੇ ਗਿਆ ਨਾ, ਉਹ ਕਦੇ ਸੁਸਾਈਡ ਕਰਦਾ ਨਹੀਂ ਮਿਲੂਗਾ, ਚਾਹੇ ਉਹਦੇ ਪੰਜਾਹ ਪਰਸੈਂਟ ਨੰਬਰ ਆਉਣ। ਲੇਕਿਨ ਇੱਕ ਇੱਕ ਪ੍ਰਾਈਵੇਟ ਸਕੂਲ ਦਾ ਬੱਚਾ ਅਠਾਨਵੇਂ ਪਰਸੈਂਟ ਲੈ ਕੇ ਵੀ ਨਾ ਸੁਸਾਈਡ ਕਰਦੇ ਤੁਸੀਂ ਦੇਖਿਆ ਹੈ। ਇਹ ਚੀਜ਼ ਦੇਖਿਓ, ਆਪਣੇ ਪ੍ਰਾਈਵੇਟ ਸਕੂਲ ਦੇ ਬੱਚਿਆਂ ਦੇ ਐਨਕਾਂ, ਬਰਡਨ, ਬਚਪਨਾ ਸਭ ਕੁਝ ਖਤਮ ਹੋ ਜਾਂਦਾ, ਲੇਕਿਨ ਗਵਰਨਮੈਂਟ ਸਕੂਲ ਦੇ ਬੱਚੇ ਸ਼ਰਾਰਤੀ ਹੁੰਦੇ ਨੇ, ਇਹਨਾਂ ਦਾ ਬਚਪਨਾ ਕਦੇ ਖਤਮ ਨਹੀਂ ਹੁੰਦਾ। ਹਾਂ, ਉਹਨਾਂ ਨੂੰ ਪੜ੍ਹਾਈ ਦੇ ਪੱਖ ਤੋਂ ਥੋੜ੍ਹਾ ਜਿਹਾ ਆਪਾਂ ਮੰਨ ਸਕਦੇ ਹਾਂ, ਕਿਉਂਕਿ ਘਰੋਂ ਨਹੀਂ ਸਪੋਰਟ ਮਿਲਦੀ, ਕੁਝ ਟੀਚਰਸ ਹੈਗੇ ਨੇ ਇਹੋ ਜਿਹੇ, ਠੀਕ ਹੈ। ਲੇਕਿਨ ਓਵਰਆਲ ਜੇ ਦੇਖੀਏ, ਜ਼ਿੰਦਗੀ ਜ਼ਿਆਦਾ ਜ਼ਰੂਰੀ ਹੈ ਜ਼ਿੰਦਗੀ ਬਣਾਉਣ ਨਾਲੋਂ। ਨੋ ਡਾਊਟ ਜ਼ਿੰਦਗੀ ਬਣਾਉਣਾ ਵੀ ਜ਼ਰੂਰੀ ਹੈ, ਪਰ ਯਾਰ ਜ਼ਿੰਦਗੀ ਬਣਾਉਣ ਦੇ ਚੱਕਰਾਂ 'ਚ ਆਪਾਂ ਜ਼ਿੰਦਗੀ ਜਿਉਣਾ ਹੀ ਭੁੱਲ ਜਾਂਦੇ ਹਾਂ। ਬੰਦੇ ਦਾ ਬਚਪਨ ਤਾਂ ਖਤਮ ਹੋਇਆ ਨਾ, ਪੈ ਉਸ ਪੈਸੇ ਦਾ ਵੀ ਕੀ ਫਾਇਦਾ ਜਦੋਂ ਆਪਾਂ ਇੰਜੋਏ ਨਹੀਂ ਕਰ ਪਾਈਏ। ਤਾਂ ਬਹੁਤ ਚੀਜ਼ਾਂ ਨੇ, ਆਪਾਂ ਕੰਪੈਰੀਜ਼ਨ ਕਦੇ ਵੀ ਨਹੀਂ ਕਰਨਾ ਹੁੰਦਾ। ਤੇ ਇਹ ਚੀਜ਼ਾਂ ਨੇ। ਇੱਕ ਪੈਬਲੋ ਪਿਕਾਸੋ ਦੀ ਸਟੋਰੀ ਹੈ, ਜੇਕਰ ਤੁਹਾਨੂੰ ਪਤਾ ਹੋਵੇ ਵੀ ਜੇਕਰ ਪੁਨੀਤ ਅੱਜ ਇੱਥੇ ਖੜਾ ਤਾਂ ਕਿਤੇ ਨਾ ਕਿਤੇ ਇੱਕ ਅੱਧਾ ਪਰਸੈਂਟ ਜੇਕਰ ਆਪਣਾ ਨਾਮ ਹੋਇਆ। ਆਪਾਂ ਮਿੱਟੀ ਹਾਂ, ਆਪਾਂ ਆਪਦੇ ਮਾਨ ਨਾਮ ਨੂੰ ਹਮੇਸ਼ਾ ਜ਼ੀਰੋ ਮੰਨਦੇ ਹਾਂ, ਪਰ ਜਿੱਥੇ ਵੀ ਤੱਕ ਆਪਣੀ ਤੱਕ ਪਹੁੰਚ ਬਣੀ ਹੈ, ਦੋ ਚਾਰ ਬੰਦੇ ਜਿਹੜੇ ਆਪਾਂ ਨੂੰ ਜਾਣਦੇ ਨੇ। ਇੱਕ ਵਾਰੀ ਇੱਕ ਲੇਡੀਜ਼, ਪਾਬਲੋ ਪਿਕਾਸੋ ਦੀ ਪੇਂਟਿੰਗ ਸੀ ਉਹ, ਤੇ ਉਹ ਨਾ ਪਾਬਲੋ ਪਿਕਾਸੋ ਨੂੰ ਕਹਿੰਦੀ ਕਹਿੰਦੀ ਜੀ ਮੈਨੂੰ ਪੇਂਟਿੰਗ ਬਣਾ ਦਿਓ, ਵੀ ਮੇਰੀ ਪੇਂਟਿੰਗ ਬਣਾ ਦਿਓ। ਪਾਬਲੋ ਪਿਕਾਸੋ ਨੇ ਤੀਹ ਸੈਕਿੰਡ ਲਾਏ ਤੇ ਉਹਦੀ ਪੇਂਟਿੰਗ ਬਣਾਤੀ। ਤੇ ਉਹ ਕਹਿੰਦੀ ਦੇਖੀ ਤਾਂ ਸਹੀ ਵੀ ਇਹ ਤੀਹ ਸੈਕਿੰਡਾਂ 'ਚ ਇਹਦੀ ਕਿੰਨੀ ਕੀਮਤ ਹੋਊਗੀ ਹੋਊਗੀ ਕਹਿੰਦੇ ਪੰਜ ਸੌ ਹਜ਼ਾਰ ਰੁਪਏ ਕੀਮਤ ਹੋਣੀ ਹੈ। ਉਹ ਗਈ ਕਿਤੇ ਪ੍ਰਦਰਸ਼ਨੀ ਪ੍ਰਦਰਸ਼ਨੀ 'ਚ, ਤਾਂ ਲੋਕਾਂ ਨੇ ਉਹ ਪੇਂਟਿੰਗ ਕਰੋੜਾਂ ਕਰੋੜਾਂ ਰੁਪਏ ਦੀ ਤੱਕ ਲੈਣ ਦੀ ਕੋਸ਼ਿਸ਼ ਕੀਤੀ ਵੀ ਸਾਨੂੰ ਕਰੋੜ 'ਚ ਵੀ ਦੇ ਦੇ, ਪਰ ਉਹਨੇ ਨਹੀਂ ਦਿੱਤੀ। ਉਹ ਦੁਬਾਰਾ ਪਾਬਲੋ ਪਿਕਾਸੋ ਕੋਲ ਗਈ, ਉਹ ਕਹਿੰਦੀ ਜੀ ਤੁਸੀਂ ਤੀਹ ਸੈਕਿੰਡ 'ਚ ਇੰਨੀ ਵਧੀਆ ਪੇਂਟਿੰਗ ਬਣਾਤੀ ਤੇ ਮੈਨੂੰ ਸਿਖਾ ਦਿਓ। ਕਹਿੰਦਾ ਜੇ ਤੁਸੀਂ ਇਸ ਤਰ੍ਹਾਂ ਦੀ ਪੇਂਟਿੰਗ ਸਿੱਖਣੀ ਹੈ, ਤੂੰ ਮੇਰੇ ਸਿਰਫ ਤੀਹ ਸੈਕਿੰਡ ਵਾਲੀ ਪੇਂਟਿੰਗ ਦੇਖ ਲਈ, ਲੇਕਿਨ ਇਹਨੂੰ ਸਿੱਖਣ ਦੇ ਲਈ ਮੈਨੂੰ ਤੀਹ ਸਾਲ ਲੱਗੇ, ਫਿਰ ਜਾ ਕੇ ਮੈਂ ਇੱਥੇ ਤੱਕ ਪਹੁੰਚਿਆ। ਤੂੰ ਸਿਰਫ ਪ੍ਰੋਡਕਟ ਪ੍ਰੋਡਕਟ ਦੇਖ ਲਿਆ, ਪਰ ਬਣਿਆ ਕਿੱਦਾਂ ਇਹ ਤੂੰ ਨਹੀਂ ਦੇਖਿਆ। ਐਵੇਂ ਹੀ ਕਈ ਲੋਕ ਸਿਰਫ ਆਪਾਂ ਨੂੰ ਉੱਪਰੋਂ ਉੱਪਰੋਂ ਜਾਣ ਲੈਂਦੇ, ਇੱਕ ਅੱਧੀ ਵੀਡੀਓ ਦੇਖ ਲਈ, ਅੱਧੀ ਵੀਡੀਓ ਦੇਖ ਲਈ, ਉਹਦਾ ਆਪਾਂ ਨੂੰ ਜਾਣਨ ਲੱਗ ਜਾਂਦੇ ਆ। ਅਸੀਂ ਆਏ ਕਿੱਥੋਂ, ਕਿੱਥੇ ਸੋਲਾਂ ਸਾਲ ਜੁੱਤੇ ਦੁਕਾਨ ਤੇ ਕੰਮ ਕੀਤਾ, ਕਿੱਥੋਂ ਮਿਹਨਤ ਕੀਤੀ, ਤੇ ਉਹ ਬੰਦੇ ਜਦੋਂ ਉਸ ਚੀਜ਼ ਤੇ ਪਹੁੰਚਦੇ ਨੇ ਨਾ, ਆਪਾਂ ਉਸ ਤਰ੍ਹਾਂ ਦੀ ਮਿਹਨਤ ਕਰ ਵੀ ਨਹੀਂ ਸਕਦੇ ਹੁੰਦੇ। ਜਿਸ ਵਕਤ ਸੇ ਹਮ ਗੁਜ਼ਰੇ हैं ਨਾ ਸਾਹਿਬ, ਕਹਿੰਦੇ ਕੋਈ और होता तो कब का गुਜ਼ਰ ਗਿਆ होता। ਸੋ ਕਿਸੇ ਵੀ ਬੰਦੇ ਨੂੰ ਕ੍ਰਿਟਿਸਾਈਜ਼ ਕਰਨ ਤੋਂ ਪਹਿਲਾਂ, ਕਿਸੇ ਵੀ ਬੰਦੇ ਨੂੰ ਪੂਰੀ ਤਰ੍ਹਾਂ ਜਾਣਨ ਤੋਂ ਪਹਿਲਾਂ ਉਹਦੇ ਪ੍ਰਤੀ ਕਦੇ ਕਟਾਕਸ਼ ਜਾਂ ਕਦੇ ਕੋਈ ਟਿੱਪਣੀ ਨਹੀਂ ਕਰਨੀ ਚਾਹੀਦੀ ਆਪਾਂ ਨੂੰ। ਆਪਾਂ ਰੀਲਾਂ ਦੇਖਦੇ ਹਾਂ, ਨਾਲ ਤਾਂ ਰੀਲਾਂ ਦੇਖੀ ਜਾਂਦੇ ਹਾਂ, ਸਕਰੋਲਿੰਗ ਕਰੀ ਜਾਂਦੇ ਹਾਂ, ਇਹ ਵੀ ਕੰਮ ਦੀ ਨਹੀਂ, ਇਹਨੇ ਸਟੇਟਸ ਦੇਖਿਆ ਆਹ ਵੀ ਕੰਮ ਦਾ ਨਹੀਂ, ਸਟੇਟਸ ਦੇਖਿਆ ਆਹ ਵੀ ਕੰਮ ਦਾ ਨਹੀਂ, ਉਹ ਇਹਨੇ ਤਾਂ ਆਹ ਪਾਇਆ ਹੋਣਾ, ਇਹਨੇ ਤਾਂ ਆਹ ਪਾਇਆ ਹੋਣਾ। ਆਪਾਂ ਦੇਖੀ ਵੀ ਜਾਂਦੇ, ਨਾਲੇ ਆਪਾਂ ਐਂ ਵੀ ਕਰੀ ਜਾਂਦੇ ਹਾਂ। ਉਹ ਇਹ ਆਪਣੇ ਮਾਈਂਡ ਨੂੰ ਪੋਜ਼ਿਟਿਵ ਫੀਡ ਦਿਓ ਯਾਰ, ਜੇ ਚੰਗਾ ਲੱਗਦਾ ਦੇਖ ਲਓ, ਨਹੀਂ ਲੱਗਦਾ ਛੱਡੋ। ਦੁਨੀਆਦਾਰੀ ਹੈ, ਜੇ ਆਪਾਂ ਇੰਨਾ ਕੁਝ ਸੋਚਣ ਲੱਗ ਗਏ, ਇੰਨੀਆਂ ਗੱਲਾਂ, ਚੰਗੇ ਇਨਸਾਨ ਨਹੀਂ ਬਣ ਪਾਵਾਂਗੇ। ਮੇਰਾ ਟੌਪਿਕ ਸੀਗਾ ਚੰਗਾ ਇਨਸਾਨ ਕਿਵੇਂ ਬਣਨਾ ਹੈ। ਅਗਰ ਕਿਸੇ ਨੂੰ ਬਲੈਸਿੰਗਸ ਨਹੀਂ ਦੇ ਸਕਦੇ, ਮੇਰੀ ਟੀਮ, ਮੇਰੀ ਫੈਮਿਲੀ, ਜਿਹੜਾ ਵੀ ਬੰਦਾ ਵੀਡੀਓ ਦੇਖ ਰਿਹਾ, ਪੂਰੀ ਦੇਖ ਰਿਹਾ, ਜੇਕਰ ਆਪਾਂ ਚੰਗੀ ਬਲੈਸਿੰਗਸ ਨਹੀਂ ਦੇ ਸਕਦੇ ਤਾਂ ਬੁਰਾ ਨਾ ਬੋਲੋ ਕਿਸੇ ਨੂੰ ਜ਼ਿੰਦਗੀ 'ਚ। ਜੇਕਰ ਕੋਈ ਬੰਦਾ ਨਵੀਂ ਗੱਡੀ ਲੈ ਕੇ ਆਇਆ, ਨਵੀਂ ਚੀਜ਼ ਲੈ ਕੇ ਆਇਆ, ਤਾਂ ਉਹਨੂੰ ਐਪਰੀਸ਼ੀਏਟ ਕਰੋ। ਨਵਾਂ ਘਰ ਬਣਾਇਆ, ਉਹਨੂੰ ਐਪਰੀਸ਼ੀਏਟ ਕਰੋ। ਨਵਾਂ ਸਾਈਕਲ ਵੀ ਆਇਆ ਤਾਂ ਵੀ ਐਪਰੀਸ਼ੀਏਟ ਕਰੋ। ਜੇ ਯਾਰ ਤੁਸੀਂ ਉਹਨਾਂ ਨੂੰ ਐਪਰੀਸ਼ੀਏਟ ਕਰੋਗੇ, ਪ੍ਰਮਾਤਮਾ ਤਾਂ ਦੇਖਦਾ, ਪ੍ਰਮਾਤਮਾ ਤੁਹਾਨੂੰ ਉਸ ਤਰ੍ਹਾਂ ਹੀ ਦੇਊਗਾ। ਅੱਛਾ, ਜੇ ਤੁਸੀਂ ਉਹਨਾਂ ਤੇ ਈਰਖਾ ਰੱਖੋਗੇ ਆਪਦੇ ਦਿਲ ਦੇ ਵਿੱਚ, ਚਾਹੇ ਤੁਸੀਂ ਉੱਪਰੋਂ ਉੱਪਰੋਂ ਕਰਤਾ, ਅੱਜ ਨੱਬੇ ਪਰਸੈਂਟ ਲੋਕ ਕਹਿੰਦੇ ਦੁਨੀਆ ਮੇਂ ਕੁਝ ਸ਼ੁਭ ਚਿੰਤਕ ਐਸੇ ਵੀ हैं, जब आपका शुभ होता है तो उन्हें चिंता होने लग जाती है। ਕਹਿੰਦੇ ਉੱਪਰ ਉੱਪਰੋਂ ਉੱਪਰੋਂ ਕਹਿੰਦੇ ਨੇ ਜੁਗ ਜੁਗ ਜੀ, ਵਿੱਚੋਂ ਸਾਲੇ ਫਿਰਦੇ ਆ ਭੋਗ ਪਾਉਣ ਨੂੰ।
ਆਪਣੇ ਕਰਨ ਕਰਾਉਣ ਨਾਲ ਕੁਝ ਨਹੀਂ ਹੋਣਾ ਵੀਰੇ, ਪਰ ਬਲੇਸਿੰਗਸ ਦਵਾਂਗੇ, ਪਰਮਾਤਮਾ ਦੇਖੂ ਤਾਂ ਆਪਾਂ ਨੂੰ ਵੀ ਫਿਰ ਕੋਈ ਬਲੇਸਿੰਗਸ ਦਊਗਾ। ਜਦੋਂ ਆਪਾਂ ਹੀ ਨੀਰ ਈਰਖਾ, ਨਫ਼ਰਤਾਂ, ਕਿਸੇ ਨੂੰ ਟੰਗਾਂ ਖਿੱਚ ਕੇ ਨੀਚੇ ਡਿੱਗਾਂਗੇ ਫਿਰਾਂਗੇ, ਤਾਂ ਵੀਰੇ ਫਿਰ ਤੁਹਾਨੂੰ ਵੀ ਲੋਕ ਐਂ ਜਾਣਗੇ ਨਾ। ਯਾਰ ਪੋਜ਼ਿਟਿਵ ਬੋਲੋ, ਪੋਜ਼ਿਟਿਵ ਦੇਖੋ, ਰਿਜ਼ਲਟ ਪੋਜ਼ਿਟਿਵ ਆਉਣਗੇ, ਹਨਾ? ਤਾਂ ਇਹ ਚੀਜ਼ਾਂ ਨੇ ਜੀ, ਆਹ ਛੋਟੀਆਂ ਛੋਟੀਆਂ ਗੱਲਾਂ ਸੀ, ਮੈਂ ਤੁਹਾਡੇ ਨਾਲ ਆਹੀ ਗੱਲ ਕਰਨੀਆਂ ਸੀਗੀਆਂ। ਤੇ ਪੋਜ਼ਿਟਿਵ ਦੇਖਿਆ ਕਰੋ, ਕਿਸੇ ਵੀ ਇਨਸਾਨ ਨੂੰ ਜੱਜ ਨਾ ਕਰਿਆ ਕਰੋ, ਕਿਉਂਕਿ ਕੋਈ ਵੀ ਇਨਸਾਨ ਹੈ ਉਹ ਆਪਣੇ ਬਾਰੇ ਆਪਦੇ ਆਪ ਤੋਂ ਬਹੁਤ ਜ਼ਿਆਦਾ ਜਾਣਦਾ। ਮੈਂ ਚਾਹੇ ਸਟੇਟਸ ਰੱਬ ਦੇ ਨਾਮ ਦੇ ਪਾਈ ਜਾਂਦਾ, ਜੇ ਮੇਰੇ ਬਗਲ 'ਚ ਛੁਰੀ ਹੈ ਨਾ ਤਾਂ ਮੈਨੂੰ ਪਤਾ ਹੁੰਦਾ। ਰਾਤ ਨੂੰ ਜੇ ਮੈਂ ਸੈਲਫ ਐਨਾਲਾਈਜ਼ ਕਰਦਾ ਨਾ ਕਿ ਮੈਂ ਕਿਸੇ ਨਾਲ ਗਲਤ ਕਰ ਰਿਹਾ, ਤਾਂ ਮੈਨੂੰ ਪਤਾ ਹੁੰਦਾ ਹੈ। ਵੀਰੇ ਕੁਛ ਮਰਜ਼ੀ ਬਣ ਜਾਓ, ਟੈਸਟ ਕਲੀਅਰ ਹੋਣਗੇ ਨਹੀਂ ਹੋਣਗੇ, ਠੀਕ ਹੈ, ਟੀਚਰ ਬਣ ਜਾਓਗੇ, ਕੋਈ ਚੱਕਰ ਨਹੀਂ, ਆਈਏਐਸ ਬਣ ਜਾਓਗੇ, ਕੁਛ ਵੀ ਬਣ ਜਾਓਗੇ, ਮੈਟਰ ਤੁਹਾਡੀ ਖੁਸ਼ੀ ਕਰਦੀ ਹੈ ਯਾਰ। ਵੀ ਜੇ ਤੁਸੀਂ ਖੁਸ਼ ਹੋ, ਘੱਟ ਕਮਾ ਕੇ ਵੀ ਤੁਸੀਂ ਖੁਸ਼ ਰਹਿ ਸਕਦੇ ਹੋ, ਪ੍ਰੈਜ਼ੈਂਟ 'ਚ ਜੀ ਰਹੇ ਹੋ। ਮੇਰੇ ਲਈ ਸਫਲਤਾ ਦੀ ਡੈਫੀਨੇਸ਼ਨ ਇਹ ਹੈ ਕਿ ਜੇਕਰ ਅੱਜ ਆਪਣੇ ਕੋਲੇ ਜੋ ਹੈ ਉਹਦਾ ਤੁਸੀਂ ਆਨੰਦ ਇਸ ਟਾਈਮ, ਜੇ ਮੈਂ ਅੱਜ ਵੀਡੀਓ ਬਣਾ ਰਿਹਾ ਤਾਂ ਪੂਰਾ ਹੰਡਰਡ ਪਰਸੈਂਟ ਵੀਡੀਓ 'ਚ ਹਾਂ, ਮੈਂ ਇਹਦਾ ਆਨੰਦ ਲੈ ਰਿਹਾ। ਜੇ ਤੁਸੀਂ ਇਸ ਚੀਜ਼ ਦਾ ਆਨੰਦ ਲੈ ਰਹੇ ਹੋ, ਤੁਹਾਡੇ ਲਈ ਸਫਲਤਾ ਹੈ। ਤੁਸੀਂ ਕੋਈ ਵੀ ਕੰਮ ਕਰ ਰਹੇ ਹੋ, ਅੱਜ ਮੈਂ ਜੈਨ 'ਚ ਸੀ, ਮੈਂ ਸਾਈਕਲ ਤੇ ਸੀ, ਮੈਂ ਉਦੋਂ ਵੀ ਖੁਸ਼ ਸੀ, ਮੈਂ ਜੈਨ ਤੇ ਹਾਂ, ਮੈਂ ਉਦੋਂ ਵੀ ਖੁਸ਼ ਹਾਂ, ਮੈਂ ਵੈਨਿਊ 'ਚ ਹਾਂ, ਮੈਂ ਉਦੋਂ ਵੀ ਖੁਸ਼ ਹਾਂ। ਹਰੇਕ ਚੀਜ਼ 'ਚ ਖੁਸ਼ੀ ਲੱਭੋ, ਬਹੁਤੀ ਵੱਡੀ ਜ਼ਿੰਦਗੀ ਨਹੀਂ ਹੈਗੀ। ਈਰਖਾ, ਨਫ਼ਰਤ, ਆਹ ਝਗੜੇ ਝਮੇਲੇ, ਆਹ ਸਭ ਕੁਝ ਛੱਡੋ ਯਾਰ, ਠੀਕ ਹੈ। ਤੇ ਕਿਸੇ ਨੂੰ ਵੀ YouTube ਤੇ, ਚਾਹੇ Instagram ਤੇ, ਚਾਹੇ ਕਿਤੇ ਵੀ ਗਲਤ ਬੋਲਣ ਤੋਂ ਪਹਿਲਾਂ ਯਾਰ, ਜੇ ਤੁਹਾਨੂੰ ਨਹੀਂ ਚੰਗਾ ਲੱਗੇ ਛੱਡ ਦਿਓ ਯਾਰ, ਉਹ ਆਪ ਆਪੇ ਭੁਗਤੂ ਜੇ ਉਹ ਗਲਤ ਕਰ ਰਿਹਾ ਹੈ। ਤੁਸੀਂ ਇਸ ਚੀਜ਼ਾਂ ਨੂੰ ਛੱਡਿਓ, ਆਪਾਂ ਚੰਗੇ ਇਨਸਾਨ ਬਣਨਾ, ਜੇ ਮੇਰੀ ਫੈਮਿਲੀ ਹੋ ਤਾਂ ਤੁਸੀਂ, ਠੀਕ ਹੈ। ਤੋ ਚੰਗਾ ਇਨਸਾਨ ਬਣੀਏ ਆਪਾਂ, ਵਧੀਆ ਰਹੀਏ, ਵਧੀਆ ਬੋਲੀਏ, ਵਧੀਆ ਹੱਸੀਏ ਖੇਡੀਏ, ਪਰਮਾਤਮਾ ਨੇ ਬਹੁਤ ਸੋਹਣੀ ਜ਼ਿੰਦਗੀ ਦਿੱਤੀ ਹੈ, ਠੀਕ ਹੈ। ਤੇ ਲਾਸਟ ਇੱਕ ਤੁਹਾਨੂੰ ਇੱਕ ਸ਼ੇਅਰ ਸੁਣਾ ਦਿੰਦਾ, ਕਹਿੰਦੇ ਮਿਹਨਤ ਲੱਗਤੀ ਹੈ खुद की पहचान बनाने में, मेहनत लगती है खुद की पहचान बनाने में, ਕਹਿੰਦਾ फिल्टर लगाने से केवल चेहरे बदलते हैं, फिल्टर लगाने से सिर्फ चेहरे साफ होते हैं, किरदार साफ नहीं होते। सो अच्छा इंसान बनिए, ਪੋਜ਼ਿਟਿਵ ਰਹੀਏ, ਪੋਜ਼ਿਟਿਵ ਬੋਲੀਏ। ਇੱਕ ਚੰਗਾ ਇਨਸਾਨ ਜਦੋਂ ਆਪਾਂ ਬਣ ਗਏ ਤਾਂ ਇਹ ਟੈਸਟ, ਇਹ ਸਭ ਕੁਝ, ਇਹ ਚੀਜ਼ਾਂ ਆਮ ਨੇ ਵੀਰੇ। ਸਫਲ ਘੱਟ ਵੀ ਹੋਵੋਗੇ ਚੱਲ ਜੂ, ਚੰਗੇ ਇਨਸਾਨ ਹੋ ਨਾ, ਦੁਨੀਆ ਤੁਹਾਨੂੰ ਮਾੜਾ ਕਹਿ ਲੇ ਕੋਈ ਚੱਕਰ ਨਹੀਂ, ਦੁਨੀਆ ਦੀ ਪਰਵਾਹ ਨਹੀਂ ਕਰਨੀ, ਆਪਦੇ ਆਪ 'ਚ ਸਹੀ ਰਹੋ। ਧੰਨਵਾਦ ਜੀ। Respect women, avoid drug, help needy, no farmer no food no future. ਪ੍ਰਣਾਮ ਸ਼ਹੀਦਾਂ ਨੂੰ। ਇਸ ਤੋਂ ਬਾਅਦ ਲੇਬਰ ਇੰਸਪੈਕਟਰ ਦਾ ਪੇਪਰ ਹੈ ਤੁਹਾਡਾ, ਫਿਰ ਈਟੀਟੀ ਕਾਡਰ ਦੀ ਆਪਾਂ ਤਿਆਰੀ ਕਰ ਰਹੇ ਹਾਂ, ਨਾਲ ਨਾਲ ਹੈਲਪ ਕਰ ਰਹੇ ਹਾਂ ਜਿੰਨਾ ਕੁ ਹੁੰਦਾ ਆਪਣੇ ਨੂੰ ਪਤਾ ਹੈ, ਹਨਾ। ਸੋ ਜਿੱਥੇ ਵੀ ਤੁਸੀਂ ਕੋਚਿੰਗ ਲੈਣੀ ਤੁਸੀਂ ਲੈ ਸਕਦੇ ਹੋ। ਆਪਾਂ ਆਪਦੇ ਚੈਨਲ ਦੇ ਉੱਤੇ ਇੱਦਾਂ ਹੀ ਕੰਟੀਨਿਊ ਰੱਖਾਂਗੇ ਥੋੜ੍ਹਾ ਬਹੁਤ। ਸੋ ਬੱਚਿਆਂ ਦੇ ਲਈ ਡੋਨੇਸ਼ਨਸ ਕੁਝ ਵੀ ਤੁਸੀਂ ਭੇਜ ਸਕਦੇ ਹੋ, ਆਪਾਂ ਕਰ ਹੀ ਰਹਿੰਦੇ ਹਾਂ। ਸੋ ਇਹ ਚੈਨਲ ਵੀ ਆਪਾਂ ਮਕਸਦ ਹੀ ਇਹ ਆਪਣਾ, ਪਰਮਾਤਮਾ ਨੇ ਸਾਨੂੰ ਬਹੁਤ ਦਿੱਤਾ, ਸ਼ੁਕਰੀਆ ਅਦਾ ਕਰੀਏ ਜੋ ਹੈ, ਠੀਕ ਹੈ। ਜੋ ਨਹੀਂ ਹੈ ਸ਼ਿਕਾਇਤਾਂ ਤਾਂ ਫਿਰ ਜਦੋਂ ਮਰਜ਼ੀ ਕਰ ਲਓ, ਹਨਾ। ਸੋ ਕਿਸੇ ਨੂੰ ਬੁਰਾ ਨਹੀਂ ਬੋਲਣਾ, ਚੰਗਾ ਬੋਲੀਏ, ਠੀਕ ਹੈ। So respect women, avoid drug, help needy, no farmer no food no future. ਪ੍ਰਣਾਮ ਸ਼ਹੀਦਾਂ, ਧੰਨਵਾਦ ਜੀ।